ਕੱਲ ਸ਼ਰਮ ਨਾਲ ਸਿਰ ਝੁਕ ਗਿਆ ਜਦੋਂ ਅਮਰੀਕਾ ਤੋਂ ਇੱਕ ਸੌ ਚਾਰ ਭਾਰਤੀਆਂ ਨੂੰ ਪੈਰਾਂ ਦੇ ਵਿੱਚ ਬੇੜੀਆਂ ਪਾ ਕੇ, ਹੱਥਾਂ 'ਚ ਹੱਥਕੜੀਆਂ ਪਾ ਕੇ ਅਮਰੀਕੀ ਸੈਨਾ ਦੇ ਜਹਾਜ਼ ਦੇ ਵਿੱਚ ਹਿੰਦੁਸਤਾਨ ਜਿਹੜਾ ਲਿਆਂਦਾ ਗਿਆ। ਔਰ ਉਸ ਤੋਂ ਵੱਡੀ ਸ਼ਰਮ ਉਦੋਂ ਹੋਈ ਕਿ ਇਹਨਾਂ ਨੌਜਵਾਨਾਂ ਦੇ ਜ਼ਖਮਾਂ ਦੇ ਉੱਤੇ ਮਰਹਮ ਲਾਉਣ ਦੀ ਬਜਾਏ ਹਰਿਆਣਾ, ਜਿੱਥੇ ਕਿ ਬੀਜੇਪੀ ਦੀ ਸਰਕਾਰ ਹੈ, ਜਿਹੜੀ ਆਪਣੇ ਆਪ ਨੂੰ ਦੁਨੀਆ ਤੋਂ ਸਭ ਤੋਂ ਵੱਡੀ ਪਾਰਟੀ ਕਹਿੰਦੀ ਹੈ, ਉੱਥੋਂ ਦੀ ਸਰਕਾਰ ਇਹਨਾਂ ਨੌਜਵਾਨਾਂ ਨੂੰ ਕੈਦੀਆਂ ਵਾਲੀ ਬੱਸ ਦੇ ਵਿੱਚ, ਪੁਲਿਸ ਦੀ ਬੱਸ ਦੇ ਵਿੱਚ ਕੈਦੀਆਂ ਵਾਂਗ ਲੈ ਕੇ ਗਈ। ਮੋਦੀ ਸਾਹਿਬ, ਤੁਸੀਂ ਤੇ ਕਹਿੰਦੇ ਸੀ ਦੁਨੀਆ 'ਚ ਹਿੰਦੁਸਤਾਨ ਦਾ ਡੰਕਾ ਵੱਜ ਰਿਹਾ, ਤੁਸੀਂ ਤੇ ਕਹਿੰਦੇ ਸੀ ਕਿ ਹਿੰਦੁਸਤਾਨ ਵਿਸ਼ਵ ਗੁਰੂ ਹੈ, ਤੁਸੀਂ ਤਾਂ ਕਹਿੰਦੇ ਸੀ ਕਿ ਤੁਸੀਂ ਦੇਸ਼ ਦਾ ਸਿਰ ਝੁਕਣ ਨਹੀਂ ਦਿੰਦੇ, ਫਿਰ ਇਹ ਤੁਹਾਡੇ ਰਾਜ ਦੇ ਵਿੱਚ ਹੋ ਕੀ ਰਿਹਾ? ਔਰ ਤੁਸੀਂ ਤਾਂ ਟਰੰਪ ਦੀ ਚੋਣ ਕੰਪੇਨ ਦੇ ਵਿੱਚ ਹਿੱਸਾ ਲੈਣ ਵੀ ਜਾਂਦੇ ਹੋ, ਉਹਦੇ ਲਈ ਕੰਪੇਨ ਵੀ ਕਰਨ ਜਾਂਦੇ ਹੋ, ਪਰ ਉਸ ਤੋਂ ਮਾੜਾ ਪੱਖ ਇਹ ਹੈਗਾ ਕਿ ਸਾਰਾ ਮੀਡੀਆ ਵੀ ਇਸ ਮੁੱਦੇ ਦੇ ਉੱਤੇ ਚੁੱਪ ਹੈਗਾ, ਕੋਈ ਸਵਾਲ ਹੀ ਨਹੀਂ ਕਰ ਰਿਹਾ ਸਰਕਾਰ। ਮਤਲਬ ਇਸ ਤੋਂ ਸ਼ਰਮਨਾਕ ਗੱਲ ਹੋਰ ਕੀ ਹੋ ਸਕਦੀ ਹੈਗੀ ਹੈ? ਇਹ ਜਿਹੜੇ ਨੌਜਵਾਨ ਨੇ, ਜੇ ਬਾਹਰਲਾ ਮੁਲਕਾਂ ਦੇ ਵਿੱਚ ਗਏ ਨੇ ਤਾਂ ਇੱਥੋਂ ਦੀਆਂ ਸਰਕਾਰਾਂ, ਮਤਲਬ ਜਿਨ੍ਹਾਂ ਨੇ ਉਹਨਾਂ ਨੂੰ ਰੁਜ਼ਗਾਰ ਦੇਣਾ ਸੀ, ਜੇ ਉਹਨਾਂ ਨੂੰ ਰੁਜ਼ਗਾਰ ਉਸ ਵਕਤ ਦੀ ਸਰਕਾਰਾਂ ਨੇ ਦਿੱਤਾ ਹੁੰਦਾ, ਉਹ ਕਿਉਂ ਜਾਂਦੇ? ਉਹ ਵਾਪਸ ਵੀ ਤਾਂ ਟੁੱਟੇ ਹੋਏ ਸੁਪਨੇ ਲੈ ਕੇ ਆ ਰਹੇ ਹੈਗੇ। ਸੋ ਘੱਟੋ ਘੱਟ ਉਹਨਾਂ ਨਾਲ ਇੱਦਾਂ ਦਾ ਵਿਵਹਾਰ ਤਾਂ ਨਹੀਂ ਹੋਣਾ ਚਾਹੀਦਾ ਜਿਹੜੀ ਬੀਜੇਪੀ ਦੀ ਦਿੱਲੀ ਹਰਿਆਣੇ ਦੀ ਸਰਕਾਰ ਨੇ ਕੀਤਾ ਹੈਗਾ। ਕਿਵੇਂ ਜਿਹੜੀਆਂ ਪੁਲਿਸ ਦੀਆਂ ਬੱਸਾਂ ਦੇ ਵਿੱਚ, ਕੈਦੀਆਂ ਵਾਲੀ ਬੱਸਾਂ ਦੇ ਵਿੱਚ ਉਹਨਾਂ ਨੂੰ ਲੈ ਕੇ ਗਈ ਹੈ। ਇਹ ਬਹੁਤ ਸ਼ਰਮਨਾਕ ਕਾਰਾ ਹੈਗਾ, ਸਿਰ ਝੁਕਦਾ ਇਸ ਮੁੱਦੇ ਦੇ ਉੱਤੇ। ਪਰ ਅਸੀਂ ਅਪੀਲ ਕਰਦੇ ਹਾਂ ਮੋਦੀ ਸਾਹਿਬ ਨੂੰ ਕਿ ਮੋਦੀ ਸਾਹਿਬ, ਟਰੰਪ ਤੇ ਤੁਹਾਡੇ ਮਿੱਤਰ ਨੇ, ਤੁਸੀਂ ਉਹਨਾਂ ਨੂੰ ਕੰਪੇਨ ਵੀ ਕਰਕੇ ਆਏ ਹੋ, ਘੱਟੋ ਘੱਟ ਉਹਨਾਂ ਨਾਲ ਗੱਲਬਾਤ ਤਾਂ ਕਰੋ ਕਿ ਜੇਕਰ ਮਤਲਬ ਇਸ ਤਰੀਕੇ ਨਾਲ ਹੁੰਦਾ ਰਹੇਗਾ ਤਾਂ ਦੇਸ਼ ਦਾ ਜਿਹੜਾ ਹੈਗਾ ਆਪਣੇ ਆਪ ਹੀ ਸਿਰ ਝੁਕ ਗਿਆ। ਕੱਲ ਸ਼ਰਮ ਨਾਲ ਸਿਰ ਝੁਕ ਗਿਆ ਜਦੋਂ ਅਮਰੀਕਾ ਤੋਂ ਇੱਕ ਸੌ ਚਾਰ ਭਾਰਤੀਆਂ ਨੂੰ ਪੈਰਾਂ ਦੇ ਵਿੱਚ ਬੇੜੀਆਂ ਪਾ ਕੇ, ਹੱਥਾਂ 'ਚ ਹੱਥਕੜੀਆਂ ਪਾ ਕੇ ਅਮਰੀਕੀ ਸੈਨਾ ਦੇ ਜਹਾਜ਼ ਦੇ ਵਿੱਚ ਹਿੰਦੁਸਤਾਨ ਜਿਹੜਾ ਲਿਆਂਦਾ ਗਿਆ। ਔਰ ਉਸ ਤੋਂ ਵੱਡੀ ਸ਼ਰਮ ਉਦੋਂ ਹੋਈ ਕਿ ਇਹਨਾਂ ਨੌਜਵਾਨਾਂ ਦੇ ਜ਼ਖਮਾਂ ਦੇ ਉੱਤੇ ਮਰਹਮ ਲਾਉਣ ਦੀ ਬਜਾਏ ਹਰਿਆਣਾ, ਜਿੱਥੇ ਕਿ ਬੀਜੇਪੀ ਦੀ ਸਰਕਾਰ ਹੈ, ਜਿਹੜੀ ਆਪਣੇ ਆਪ ਨੂੰ ਦੁਨੀਆ ਤੋਂ ਸਭ ਤੋਂ ਵੱਡੀ ਪਾਰਟੀ ਕਹਿੰਦੀ ਹੈ, ਉੱਥੋਂ ਦੀ ਸਰਕਾਰ ਇਹਨਾਂ ਨੌਜਵਾਨਾਂ ਨੂੰ ਕੈਦੀਆਂ ਵਾਲੀ ਬੱਸ ਦੇ ਵਿੱਚ, ਪੁਲਿਸ ਦੀ ਬੱਸ ਦੇ ਵਿੱਚ ਕੈਦੀਆਂ ਵਾਂਗ ਲੈ ਕੇ ਗਈ। ਮੋਦੀ ਸਾਹਿਬ, ਤੁਸੀਂ ਤੇ ਕਹਿੰਦੇ ਸੀ ਦੁਨੀਆ 'ਚ ਹਿੰਦੁਸਤਾਨ ਦਾ ਡੰਕਾ ਵੱਜ ਰਿਹਾ, ਤੁਸੀਂ ਤੇ ਕਹਿੰਦੇ ਸੀ ਕਿ ਹਿੰਦੁਸਤਾਨ ਵਿਸ਼ਵ ਗੁਰੂ ਹੈ, ਤੁਸੀਂ ਤਾਂ ਕਹਿੰਦੇ ਸੀ ਕਿ ਤੁਸੀਂ ਦੇਸ਼ ਦਾ ਸਿਰ ਝੁਕਣ ਨਹੀਂ ਦਿੰਦੇ, ਫਿਰ ਇਹ ਤੁਹਾਡੇ ਰਾਜ ਦੇ ਵਿੱਚ ਹੋ ਕੀ ਰਿਹਾ? ਔਰ ਤੁਸੀਂ ਤਾਂ ਟਰੰਪ ਦੀ ਚੋਣ ਕੰਪੇਨ ਦੇ ਵਿੱਚ ਹਿੱਸਾ ਲੈਣ ਵੀ ਜਾਂਦੇ ਹੋ, ਉਹਦੇ ਲਈ ਕੰਪੇਨ ਵੀ ਕਰਨ ਜਾਂਦੇ ਹੋ, ਪਰ ਉਸ ਤੋਂ ਮਾੜਾ ਪੱਖ ਇਹ ਹੈਗਾ ਕਿ ਸਾਰਾ ਮੀਡੀਆ ਵੀ ਇਸ ਮੁੱਦੇ ਦੇ ਉੱਤੇ ਚੁੱਪ ਹੈਗਾ, ਕੋਈ ਸਵਾਲ ਹੀ ਨਹੀਂ ਕਰ ਰਿਹਾ ਸਰਕਾਰ।
ਮਤਲਬ ਇਸ ਤੋਂ ਸ਼ਰਮਨਾਕ ਗੱਲ ਹੋਰ ਕੀ ਹੋ ਸਕਦੀ ਹੈਗੀ ਹੈ? ਇਹ ਜਿਹੜੇ ਨੌਜਵਾਨ ਨੇ, ਜੇ ਬਾਹਰਲਾ ਮੁਲਕਾਂ ਦੇ ਵਿੱਚ ਗਏ ਨੇ, ਤਾਂ ਇੱਥੋਂ ਦੀਆਂ ਸਰਕਾਰਾਂ, ਮਤਲਬ ਜਿਨ੍ਹਾਂ ਨੇ ਉਹਨਾਂ ਨੂੰ ਰੁਜ਼ਗਾਰ ਦੇਣਾ ਸੀ, ਜੇ ਉਹਨਾਂ ਨੂੰ ਰੁਜ਼ਗਾਰ ਉਸ ਵਕਤ ਦੀ ਸਰਕਾਰਾਂ ਨੇ ਦਿੱਤਾ ਹੁੰਦਾ, ਉਹ ਕਿਉਂ ਜਾਂਦੇ? ਉਹ ਵਾਪਸ ਵੀ ਤਾਂ ਟੁੱਟੇ ਹੋਏ ਸੁਪਨੇ ਲੈ ਕੇ ਆ ਰਹੇ ਹੈਗੇ। ਸੋ ਘੱਟੋ ਘੱਟ ਉਹਨਾਂ ਨਾਲ ਇੱਦਾਂ ਦਾ ਵਿਵਹਾਰ ਤਾਂ ਨਹੀਂ ਹੋਣਾ ਚਾਹੀਦਾ ਜਿਹੜੀ ਬੀਜੇਪੀ ਦੀ ਦਿੱਲੀ ਹਰਿਆਣੇ ਦੀ ਸਰਕਾਰ ਨੇ ਕੀਤਾ ਹੈਗਾ। ਕਿਵੇਂ ਜਿਹੜੀਆਂ ਪੁਲਿਸ ਦੀਆਂ ਬੱਸਾਂ ਦੇ ਵਿੱਚ, ਕੈਦੀਆਂ ਵਾਲੀ ਬੱਸਾਂ ਦੇ ਵਿੱਚ ਉਹਨਾਂ ਨੂੰ ਲੈ ਕੇ ਗਈ ਹੈ। ਇਹ ਬਹੁਤ ਸ਼ਰਮਨਾਕ ਕਾਰਾ ਹੈਗਾ। ਸਿਰ ਝੁਕਦਾ ਇਸ ਮੁੱਦੇ ਦੇ ਉੱਤੇ। ਪਰ ਅਸੀਂ ਅਪੀਲ ਕਰਦੇ ਹਾਂ ਮੋਦੀ ਸਾਹਿਬ ਨੂੰ ਕਿ ਮੋਦੀ ਸਾਹਿਬ, ਟਰੰਪ ਤੇ ਤੁਹਾਡੇ ਮਿੱਤਰ ਨੇ, ਤੁਸੀਂ ਉਹਨਾਂ ਨੂੰ ਕੰਪੇਨ ਵੀ ਕਰਕੇ ਆਏ ਹੋ, ਘੱਟੋ ਘੱਟ ਉਹਨਾਂ ਨਾਲ ਗੱਲਬਾਤ ਤਾਂ ਕਰੋ ਕਿ ਜੇਕਰ ਮਤਲਬ ਇਸ ਤਰੀਕੇ ਨਾਲ ਹੁੰਦਾ ਰਹੇਗਾ ਤਾਂ ਦੇਸ਼ ਦਾ ਜਿਹੜਾ ਹੈਗਾ ਆਪਣੇ ਆਪ ਹੀ ਸਿਰ ਝੁਕ ਗਿਆ। ਕੱਲ ਸ਼ਰਮ ਨਾਲ ਸਿਰ ਝੁਕ ਗਿਆ ਜਦੋਂ ਅਮਰੀਕਾ ਤੋਂ ਇੱਕ ਸੌ ਚਾਰ ਭਾਰਤੀਆਂ ਨੂੰ ਪੈਰਾਂ ਦੇ ਵਿੱਚ ਬੇੜੀਆਂ ਪਾ ਕੇ, ਹੱਥਾਂ 'ਚ ਹੱਥਕੜੀਆਂ ਪਾ ਕੇ ਅਮਰੀਕੀ ਸੈਨਾ ਦੇ ਜਹਾਜ਼ ਦੇ ਵਿੱਚ ਹਿੰਦੁਸਤਾਨ ਜਿਹੜਾ ਲਿਆਂਦਾ ਗਿਆ। ਔਰ ਉਸ ਤੋਂ ਵੱਡੀ ਸ਼ਰਮ ਉਦੋਂ ਹੋਈ ਕਿ ਇਹਨਾਂ ਨੌਜਵਾਨਾਂ ਦੇ ਜ਼ਖਮਾਂ ਦੇ ਉੱਤੇ ਮਰਹਮ ਲਾਉਣ ਦੀ ਬਜਾਏ ਹਰਿਆਣਾ, ਜਿੱਥੇ ਕਿ ਬੀਜੇਪੀ ਦੀ ਸਰਕਾਰ ਹੈ, ਜਿਹੜੀ ਆਪਣੇ ਆਪ ਨੂੰ ਦੁਨੀਆ ਤੋਂ ਸਭ ਤੋਂ ਵੱਡੀ ਪਾਰਟੀ ਕਹਿੰਦੀ ਹੈ, ਉੱਥੋਂ ਦੀ ਸਰਕਾਰ ਇਹਨਾਂ ਨੌਜਵਾਨਾਂ ਨੂੰ ਕੈਦੀਆਂ ਵਾਲੀ ਬੱਸ ਦੇ ਵਿੱਚ, ਪੁਲਿਸ ਦੀ ਬੱਸ ਦੇ ਵਿੱਚ ਕੈਦੀਆਂ ਵਾਂਗ ਲੈ ਕੇ ਗਈ। ਮੋਦੀ ਸਾਹਿਬ, ਤੁਸੀਂ ਤੇ ਕਹਿੰਦੇ ਸੀ ਦੁਨੀਆ 'ਚ ਹਿੰਦੁਸਤਾਨ ਦਾ ਡੰਕਾ ਵੱਜ ਰਿਹਾ, ਤੁਸੀਂ ਤੇ ਕਹਿੰਦੇ ਸੀ ਕਿ ਹਿੰਦੁਸਤਾਨ ਵਿਸ਼ਵ ਗੁਰੂ ਹੈ, ਤੁਸੀਂ ਤਾਂ ਕਹਿੰਦੇ ਸੀ ਕਿ ਤੁਸੀਂ ਦੇਸ਼ ਦਾ ਸਿਰ ਝੁਕਣ ਨਹੀਂ ਦਿੰਦੇ, ਫਿਰ ਇਹ ਤੁਹਾਡੇ ਰਾਜ ਦੇ ਵਿੱਚ ਹੋ ਕੀ ਰਿਹਾ? ਔਰ ਤੁਸੀਂ ਤਾਂ ਟਰੰਪ ਦੀ ਚੋਣ ਕੰਪੇਨ ਦੇ ਵਿੱਚ ਹਿੱਸਾ ਲੈਣ ਵੀ ਜਾਂਦੇ ਹੋ, ਉਹਦੇ ਲਈ ਕੰਪੇਨ ਵੀ ਕਰਨ ਜਾਂਦੇ ਹੋ, ਪਰ ਉਸ ਤੋਂ ਮਾੜਾ ਪੱਖ ਇਹ ਹੈਗਾ ਕਿ ਸਾਰਾ ਮੀਡੀਆ ਵੀ ਇਸ ਮੁੱਦੇ ਦੇ ਉੱਤੇ ਚੁੱਪ ਹੈਗਾ, ਕੋਈ ਸਵਾਲ ਹੀ ਨਹੀਂ ਕਰ ਰਿਹਾ ਸਰਕਾਰ ਨੂੰ। ਮਤਲਬ ਇਸ ਤੋਂ ਸ਼ਰਮਨਾਕ ਗੱਲ ਹੋਰ ਕੀ ਹੋ ਸਕਦੀ ਹੈਗੀ ਹੈ? ਇਹ ਜਿਹੜੇ ਨੌਜਵਾਨ ਨੇ, ਜੇ ਬਾਹਰਲਾ ਮੁਲਕਾਂ ਦੇ ਵਿੱਚ ਗਏ ਨੇ, ਤਾਂ ਇੱਥੋਂ ਦੀਆਂ ਸਰਕਾਰਾਂ, ਮਤਲਬ ਜਿਨ੍ਹਾਂ ਨੇ ਉਹਨਾਂ ਨੂੰ ਰੁਜ਼ਗਾਰ ਦੇਣਾ ਸੀ, ਜੇ ਉਹਨਾਂ ਨੂੰ ਰੁਜ਼ਗਾਰ ਉਸ ਵਕਤ ਦੀ ਸਰਕਾਰਾਂ ਨੇ ਦਿੱਤਾ ਹੁੰਦਾ, ਉਹ ਕਿਉਂ ਜਾਂਦੇ? ਉਹ ਵਾਪਸ ਵੀ ਤਾਂ ਟੁੱਟੇ ਹੋਏ ਸੁਪਨੇ ਲੈ ਕੇ ਆ ਰਹੇ ਹੈਗੇ। ਸੋ ਘੱਟੋ ਘੱਟ ਉਹਨਾਂ ਨਾਲ ਇੱਦਾਂ ਦਾ ਵਿਵਹਾਰ ਤਾਂ ਨਹੀਂ ਹੋਣਾ ਚਾਹੀਦਾ ਜਿਹੜੀ ਬੀਜੇਪੀ ਦੀ ਦਿੱਲੀ ਹਰਿਆਣੇ ਦੀ ਸਰਕਾਰ ਨੇ ਕੀਤਾ ਹੈਗਾ। ਕਿਵੇਂ ਜਿਹੜੀਆਂ ਪੁਲਿਸ ਦੀਆਂ ਬੱਸਾਂ ਦੇ ਵਿੱਚ, ਕੈਦੀਆਂ ਵਾਲੀ ਬੱਸਾਂ ਦੇ ਵਿੱਚ ਉਹਨਾਂ ਨੂੰ ਲੈ ਕੇ ਗਈ ਹੈ। ਇਹ ਬਹੁਤ ਸ਼ਰਮਨਾਕ ਕਾਰਾ ਹੈਗਾ। ਸਿਰ ਝੁਕਦਾ ਇਸ ਮੁੱਦੇ ਦੇ ਉੱਤੇ। ਪਰ ਅਸੀਂ ਅਪੀਲ ਕਰਦੇ ਹਾਂ ਮੋਦੀ ਸਾਹਿਬ ਨੂੰ ਕਿ ਮੋਦੀ ਸਾਹਿਬ, ਟਰੰਪ ਤੇ ਤੁਹਾਡੇ ਮਿੱਤਰ ਨੇ, ਤੁਸੀਂ ਉਹਨਾਂ ਨੂੰ ਕੰਪੇਨ ਵੀ ਕਰਕੇ ਆਏ ਹੋ, ਘੱਟੋ ਘੱਟ ਉਹਨਾਂ ਨਾਲ ਗੱਲਬਾਤ ਤਾਂ ਕਰੋ ਕਿ ਜੇਕਰ ਮਤਲਬ ਇਸ ਤਰੀਕੇ ਨਾਲ ਹੁੰਦਾ ਰਹੇਗਾ ਤਾਂ ਦੇਸ਼ ਦਾ ਜਿਹੜਾ ਹੈਗਾ ਆਪਣੇ ਆਪ ਹੀ ਸਿਰ ਝੁਕ ਗਿਆ।